ਕੱਲ੍ਹ ਜਤਿੰਦਰ Singh ਆ, ਇਹ ਅਮਰੀਕਾ ਵਾਲਾ ਦਮਦਮੀ ਟਕਸਾਲ ਦਾ ਬੁਲਾਰਾ ਆ, ਉਹ ਕਿਸੇ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ ਸੀ ਭਈ ਜੇ ਤੁਸੀਂ ਇਹ ਕਹਿੰਦੇ ਆ ਵੀ ਹਰਨਾਮ Singh ਧੁੰਮਾ, ਇਹਦੇ ਵਿੱਚ ਵੀ ਇਸ ਇੰਟਰਵਿਊ 'ਚ ਵੀ ਹਰਨਾਮ Singh ਧੁੰਮੇ ਨੂੰ ਯਾਦਵਿੰਦਰ ਨੇ ਸਵਾਲ ਪੁੱਛਿਆ ਭਈ ਤੁਹਾਡੇ ਤੇ ਕਲੰਕ ਲੱਗਦਾ ਵੀ ਤੁਸੀਂ RSS ਨਾਲ ਜੁੜੇ ਹੋਏ ਆ, ਵੀ ਜਿਹੜਾ ਤੁਸੀਂ ਕੁੰਭ ਦੇ ਮੇਲੇ ਤੇ ਗਏ, ਤੇ ਉਹ ਕਹਿੰਦਾ ਵੀ ਗੁਰੂ ਸਾਹਿਬ ਵੀ ਜਾਂਦੇ ਰਹੇ ਆ। ਠੀਕ ਹੈ, ਜਿੱਦਾਂ ਉਹ ਦਲੀਲਾਂ ਦਿੰਦਾ। ਤੇ ਜਤਿੰਦਰ ਨੇ ਉਹਦੇ ਜਵਾਬ ਵਿੱਚ ਕਿਹਾ, ਕਹਿੰਦਾ ਗੁਰਬਾਣੀ ਦੇ ਵਿੱਚ ਗੰਗਾ ਦੇ ਨੀਰ ਦੀ ਤੁਲਨਾ ਚੰਗੇ ਪੱਖ ਤੋਂ ਕੀਤੀ ਗਈ ਹੈ ਤੇ ਗੰਗਾ ਦਾ ਨੀਰ ਜਿਹੜਾ ਆ ਪਵਿੱਤਰ ਆ, ਵਧੀਆ ਆ, ਸਾਫ਼ ਆ। ਤੇ ਕਹਿੰਦਾ ਜੇ ਅਸੀਂ ਉਹਨਾਂ ਦੇ ਕੁੰਭ ਦੇ ਮੇਲੇ ਤੇ ਨਹਾਉਣ ਨੂੰ ਅਪਵਿੱਤਰ ਕਹਾਂਗੇ, ਗਲਤ ਕਹਾਂਗੇ, ਤੇ ਜਦੋਂ ਉਹ ਸਵਾਲ ਉਠਾਉਣਗੇ ਫਿਰ ਤੁਹਾਡਾ ਸਰੋਵਰਾਂ 'ਚ ਨਹਾਉਣਾ ਪਵਿੱਤਰ ਕਿੱਦਾਂ ਹੋ ਗਿਆ? ਫਿਰ ਕਹਿੰਦਾ ਕੀ ਜਵਾਬ ਦੇਵਾਂਗੇ ਅਸੀਂ? ਬਸ ਆਹ ਡਰ ਆ ਅਸੀਂ ਜਿਹੜੀ ਮਨਮਤ। ਹਾਲਾਂਕਿ ਜਦੋਂ ਗੁਰਬਾਣੀ ਨੇ ਕਿਹਾ ਸੀ ਨਾ ਵੀ ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ। ਜਿਹੜੀ ਉਸ ਵੇਲੇ ਉਹਨਾਂ ਦੀ ਪਰੰਪਰਾ ਸੀ ਨਾ, ਉਹਨਾਂ ਦੀ ਮਨੌਤ ਸੀ ਵੀ ਜਿਹੜਾ ਬਨਾਰਸ ਵਿੱਚ ਮਰਦਾ ਆ, ਗੰਗਾ ਦੇ ਕਿਨਾਰੇ ਤੇ ਜਿਹੜਾ ਮਰਦਾ ਆ, ਉਹ ਸਵਰਗਾਂ ਨੂੰ ਜਾਂਦਾ। ਤੇ ਨੇੜੇ ਕੋਈ ਹੜੰਬਾ ਪਿੰਡ ਸੀ, ਉਹਦੇ ਬਾਰੇ ਕਿਹਾ ਜਾਂਦਾ ਸੀ ਵੀ ਜਿਹੜਾ ਉੱਥੇ ਮਰਦਾ ਉਹ ਸਿੱਧਾ ਨਰਕਾਂ 'ਚ ਜਾਊਗਾ, ਜਿਹੜਾ ਬਨਾਰਸ ਮਰਨੇ ਵਾਲਾ ਉਹ ਸਵਰਗ 'ਚ ਜਾਊਗਾ। ਠੀਕ ਹੈ। ਤੇ ਉਹ ਗੁਰਬਾਣੀ ਨੇ ਜਿਹੜੀ ਉਦਾਹਰਣ ਦਿੱਤੀ ਸੀ ਵੀ ਮਨੋ ਕਠੋਰ ਮਰੇ ਬਨਾਰਸ, ਜਾਂ ਮਨੋ ਕਠੋਰ ਮਰੇ ਬਨਾਰਸ ਨਰਕ ਨਾ ਬਾਂਚਿਆ ਜਾਈ, ਹਰ ਕਾ ਸੰਤ ਮਰੇ ਹੜੰਬੈ ਤਾਂ ਸਗਲੀ ਸੈਣ ਤਰਾਈ। ਠੀਕ ਹੈ, ਪੂਰੀ ਕੁੱਲ ਗੱਲ ਉਹ ਅੰਤਰ ਮੈਲ ਜੇ ਤੀਰਥ ਨਹਾਵੈ। ਹੁਣ ਇਹ ਤੋਂ ਵੱਧ ਕਿਸੇ ਨੇ ਕਬੀਰ ਜੀ ਦਾ ਸ਼ਬਦ ਆ ਸ਼ਾਇਦ, ਹਾਂਜੀ ਠੀਕ ਹੈ, ਅੰਤਰ ਮੈਲ ਜੇ ਤੀਰਥ ਨਹਾਵੈ, ਅੰਦਰ ਖੋਟ ਹੋਵੇ ਤੇ ਸਰੀਰ ਨੂੰ ਨਲਾ ਲਵੇ, ਨਰ ਤਿਸ ਬੈਕੁੰਠ ਨਾ ਜਾਣਾ, ਇੱਦਾਂ ਨਹੀਂ ਮਿਲਦਾ ਸਵਰਗ। ਲੋਕ ਪਤੀਣੇ ਕਛੂ ਨਾ ਹੋਵੇ ਨਾ ਹੀ ਰਾਮ ਆਣਾ। ਜੇ ਬੈਠਾ ਹੈ ਨਾ ਕੋਈ, ਜੇ ਹੈ ਕੋਈ ਸਵਰਗ ਦੇ ਵਿੱਚ ਜਿਹੜਾ ਲੇਖਾ ਜੋਖਾ ਕਰਦਾ, ਉਹ ਐਡਾ ਕਮਲਾ ਨਹੀਂ ਹੋ ਸਕਦਾ। ਵੀ ਤੁਸੀਂ ਕਹੋ ਮੈਂ ਨਹਾ ਕੇ ਤਾਂ ਆਇਆ, ਹੁਣ ਹੱਦ ਹੋ ਗਈ, ਇੱਦਾਂ ਥੋੜ੍ਹਾ ਤੁਸੀਂ ਇੱਦਾਂ ਕਹਿ ਸਕਦੇ ਵੀ ਲੈ ਮੈਂ ਮੇਰੀ ਨੀਤ ਮਾੜੀ ਸੀ।
ਅਸੀਂ ਸਾਹਮਣੇ ਬੈਠੇ ਨੂੰ ਇਦਾਂ ਦਲੀਲਾਂ ਦਿੰਨੇ ਆ ਨਾ ਵੀ ਲੈ ਉਹ ਵੀ ਤਾਂ ਗਿਆ ਹੀ ਆ। ਆਪਾਂ ਉਦੋਂ ਵੀ ਗੱਲ ਕਰਦੇ ਸੀ ਵੀ ਜਿਹੜੀ ਵਿਆਹੀ ਹੋਈ ਆ, ਜਿਹੜੀ ਪਤੀ ਦੇ ਨਾਲ ਬਿਲਕੁਲ ਕਮਿਟਡ ਆ, ਜਿਹੜੀ ਸਾਰਾ ਕੁਝ। ਮੈਂ ਇੱਕ ਦਿਨ ਪਾਕਿਸਤਾਨੀ ਡਰਾਮਾ ਦੇਖਦਾ ਸੀ, ਉਹਦੇ 'ਚ ਕੁੜੀ ਸੀ, ਉਹਨੂੰ ਮਿਹਣਾ ਦਿੱਤਾ ਘਰ ਵਾਲੇ ਨੇ, ਕਹਿੰਦਾ ਮੈਂ ਤੈਨੂੰ ਘਰ ਲੈ ਕੇ ਦਿੱਤਾ, ਤੂੰ ਐਡੇ ਵੱਡੇ ਘਰ ਵਿੱਚ ਰਹੀ ਵਿਆਹ ਤੋਂ ਬਾਅਦ, ਮੇਰੀ ਐਦਾਂ ਦੀ ਪਰਸਨੈਲਿਟੀ ਸਾਰੀ ਦੁਨੀਆ ਜਾਣਦੀ ਆ, ਮੇਰੇ ਨਾਲ ਤੂੰ ਵਿਆਹੀ ਗਈ ਆ। ਤੂੰ ਕਹਿੰਦਾ ਅਹਿਸਾਨ ਨਹੀਂ ਮੰਨਦੀ ਮੇਰਾ, ਤੈਂ ਕੀ ਦਿੱਤਾ? ਜਦੋਂ ਉਹਨੂੰ ਕਿਹਾ ਨਾ ਮੋਹਰਿਓਂ, ਕਹਿੰਦੀ ਮੈਂ ਆਪਣਾ ਗਰੂਰ ਦਿੱਤਾ, ਆਪਣੀ ਸੈਲਫ ਰਿਸਪੈਕਟ, ਤੇਰੀ ਵਫਾਦਾਰੀ ਤੇ, ਤੇਰੀ ਇਮਾਨਦਾਰੀ ਤੇ, ਤੇਰੀ ਮੇਰੇ ਨਾਲ ਕੀਤੀ ਹੋਈ ਕਮਿਟਮੈਂਟ ਤੇ ਮੈਂ ਸਹਿਮਤ ਹੋਈ ਸੀ, ਆਪਣੇ ਗਰੂਰ ਦੀ ਕੁਰਬਾਨੀ ਦੇ ਕੇ ਆਈ ਸੀ ਮੈਂ। ਤੇਰੇ ਇਹਨਾਂ ਮਹਿਲਾਂ ਨਾਲੋਂ, ਤੇਰੇ ਇਹਨਾਂ ਪੈਸਿਆਂ ਨਾਲੋਂ, ਤੇਰੀ ਇਸ ਪੋਜੀਸ਼ਨ ਨਾਲੋਂ ਮੇਰੇ ਗਰੂਰ ਦੀ ਕੀਮਤ ਬਹੁਤ ਉੱਚੀ ਸੀ। ਤੂੰ ਕੁਛ ਵਾਅਦੇ ਕੀਤੇ ਸੀ ਮੇਰੇ ਨਾਲ, ਤੂੰ ਕੁਛ ਦਿਖਾਇਆ ਸੀ ਮੈਨੂੰ ਕਿ ਮੈਂ ਇਦਾਂ ਦਾ ਆ, ਉਹ ਦੇਖ ਕੇ ਮੈਂ ਗਰੂਰ ਆਪਣਾ ਕੁਰਬਾਨ ਕੀਤਾ ਸੀ ਤੇਰੇ ਤੋਂ। ਹੁਣ ਜਦੋਂ ਕੋਈ ਇੱਦਾਂ ਸੋਚ ਕੇ ਬੈਠਾ ਨਾ ਵੀ ਗਰੂਰ ਆ ਮੇਰਾ, ਉਹਦੀ ਵੈਲਿਊ ਬਹੁਤ ਜ਼ਿਆਦਾ ਆ। ਤੁਸੀਂ ਇੱਦਾਂ ਸੇਮ ਸੇਮ ਨਹੀਂ ਕਰ ਸਕਦੇ। ਹੁਣ ਕਬੀਰ ਸਾਹਿਬ ਕਹਿੰਦੇ ਉਹ ਰਾਮ ਇੱਦਾਂ ਆਣਾ ਥੋੜ੍ਹੋ ਆ ਤੇ ਜੇ ਤੁਸੀਂ ਇੱਦਾਂ ਸਮਾਜ ਦੇ ਲੋਕਾਂ ਨੂੰ ਕਹਿਣਾ। ਹੁਣ ਜਿਹੜੀ ਪਤੀ ਨਾਲ ਕਮਿਟਡ ਆ, ਜਿਹੜੀ ਉਹ ਤੋਂ ਸਾਰਾ ਕੁਝ ਕੁਰਬਾਨ ਕਰਕੇ ਜਿਹੜੀ ਆਪਣਾ ਗਰੂਰ ਵਾਰ ਕੇ ਬੈਠੀ ਆ, ਉਹ ਜਿੱਥੇ ਵੀ ਜਾਵੇ, ਜੋ ਵੀ ਕਰੇ, ਜੋ ਮਰਜ਼ੀ ਦੇਖਣੇ ਵਾਲਾ ਜੋ ਮਰਜ਼ੀ ਕਹੇ, ਪਰ ਪਤੀ ਨੂੰ, ਉਹਦੇ ਘਰ ਵਾਲੇ ਨੂੰ ਭਰੋਸਾ ਹੁੰਦਾ ਵੀ ਨਹੀਂ ਮੇਰੀ ਆ। ਆਪ ਵੀ ਉਸ ਕੌਨਫੀਡੈਂਸ ਨਾਲ ਜਾਂਦੀ ਆ ਉਹ। ਉਹਦੀ ਕੋਈ ਵੀ ਹਰਕਤ ਕਿਸੇ ਹੋਰ ਨੂੰ ਆਵਾਜ਼ ਨਹੀਂ ਮਾਰ ਰਹੀ ਹੁੰਦੀ ਵੀ ਛੇੜੋ ਮੈਨੂੰ। ਉਹਦਾ ਦੇਖਣਾ, ਉਹਦਾ ਮੁਸਕਰਾਉਣਾ, ਉਹਦਾ ਤੁਰਨਾ, ਉਹਦਾ ਚਾਲ ਨੂੰ ਮਟਕਾਉਣਾ, ਸਭ ਕੁਝ ਕਹਿ ਰਿਹਾ ਹੁੰਦਾ ਵੀ ਇਹ ਰਿਜ਼ਰਵ ਆ, ਇਹ ਕਿਸੇ ਦੀ ਆ। ਔਰਤ ਦੇ ਬਾਰੇ ਮਨੋਵਿਗਿਆਨਕ ਕਹਿੰਦੇ ਆ ਕਿ ਔਰਤ ਕਦੇ ਵੀ ਕਿਸੇ ਰਿਸ਼ਤੇ ਲਈ ਪਹਿਲ ਨਹੀਂ ਕਰਦੀ।
ਉਹਦੇ 'ਚ ਕੁਦਰਤ ਨੇ ਇੰਨਾ ਕੁਛ ਭਰਿਆ ਆ ਮਮਤਾ ਕਰਕੇ, ਉਹ ਆਪ ਡਿੱਗਦੀ ਨਹੀਂ, ਡੁੱਲਦੀ ਨਹੀਂ ਕਿਸੇ ਤੇ। ਉਹ ਜਦੋਂ ਸਾਡੇ ਸਮਾਜ ਵਿੱਚ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਨਾ, ਉਹ ਉਹਨਾਂ ਕੁੜੀਆਂ ਨਾਲ ਵਾਪਰਦੀ ਆ ਜਿਹੜੀਆਂ ਕਿਸੇ ਨਾ ਕਿਸੇ ਕਾਰਨ ਕਰਕੇ ਬਹੁਤ ਫਰਸਟ੍ਰੇਟ ਹੋ ਜਾਂਦੀਆਂ, ਜਿਨ੍ਹਾਂ ਦਾ ਸੰਤੁਲਨ ਵਿਗੜ ਜਾਂਦਾ, ਜਿਨ੍ਹਾਂ ਨੂੰ ਅੰਦਰ ਕਿਤੇ ਨਾ ਕਿਤੇ ਘਾਟ ਮਹਿਸੂਸ ਹੋਣ ਲੱਗ ਪੈਂਦੀ ਆ ਵੀ ਮੈਂ ਤਾਂ ਪਛੜ ਗਈ। ਇਹ ਸਿਚੁਏਸ਼ਨ ਕਿਸੇ ਬੰਦੇ ਤੇ ਆਵੇ, ਔਰਤ ਤੇ ਆਵੇ, ਪੈਸੇ ਦੇ ਲਈ ਆਵੇ, ਬੰਦਾ ਪੈਸੇ ਦੇ ਮਗਰ ਜਦੋਂ ਚੋਰੀ ਕਰਨੇ ਨੂੰ, ਹੇਰਾਫੇਰੀ ਕਰਨੇ ਨੂੰ, ਲੋੜ ਤੋਂ ਜਦੋਂ ਬੰਦਾ ਆਪ ਡਿਪਰੈਸ਼ਨ ਦੇ ਵਿੱਚ ਜਾਂਦਾ ਆ ਪੈਸੇ ਦੇ ਪੱਖੋਂ, ਉਦੋਂ ਉਸ ਵੇਲੇ ਜਾਂਦਾ ਜਦੋਂ ਉਹਨੂੰ ਇਹ ਲੱਗਣ ਲੱਗ ਪੈਂਦਾ ਵੀ ਹੁਣ ਤਾਂ ਮੈਂ ਗਿਆ, ਜੇ ਮੈਂ ਆ ਨਾ ਕੀਤਾ, ਦੇਖੋ ਉਹ ਆ ਵੀ ਲੈ ਗਿਆ, ਆ ਵੀ ਲੈ ਗਿਆ, ਆ ਵੀ ਲੈ ਗਿਆ, ਉਹ ਇੱਥੇ ਪਹੁੰਚ ਗਿਆ, ਮੇਰੇ ਤੋਂ ਘੱਟ ਯੋਗਤਾ ਰੱਖਦਾ ਸੀ, ਇੱਥੇ ਪਹੁੰਚ ਗਿਆ। ਆਪਾਂ ਗੱਲ ਵੀ ਕਰਦੇ ਸੀ ਵੀ ਜਿਹੜਾ ਬੰਦਾ ਆ ਉਹਦੀ ਪ੍ਰਾਪਰਟੀ, ਉਹਦੀ ਜਾਇਦਾਦ, ਉਹਦਾ ਸਾਰਾ ਕੁਝ ਪੈਸਾ, ਉਹਦੀ ਪੋਜੀਸ਼ਨ ਹੁੰਦੀ ਆ, ਔਰਤ ਦਾ ਹੁਸਨ ਹੁੰਦਾ ਹੈ। ਬੰਦਾ ਜਦੋਂ ਡੁੱਬਦਾ ਉਹ ਪੈਸੇ ਦੇ ਕਰਕੇ ਆਪਣੇ ਆਪ ਨੂੰ ਪਛੜਿਆ ਸਮਝਦਾ। ਔਰਤ ਜਦੋਂ ਲੀਹ ਤੋਂ ਲਹਿੰਦੀ ਆ, ਉਹ ਉਦੋਂ ਲਹਿੰਦੀ ਆ ਜਦੋਂ ਹੁਸਨ ਦੇ ਪੱਖੋਂ ਉਹਨੂੰ ਆਪਣਾ ਆਪ ਛੋਟਾ ਲੱਗਣ ਲੱਗ ਪੈਂਦਾ। ਤੇ ਮੈਂ ਇਹਦੇ ਬਾਰੇ ਸੋਚਦੀ ਸੀ, ਇਹਦਾ ਉਹਦੇ ਨਾਲ ਵਿਆਹ ਹੋ ਗਿਆ, ਇਹ ਉਹਦੇ ਨਾਲ ਚਲਾ ਗਿਆ, ਫਿਰ ਉਹ ਡੁੱਲ ਜਾਏ। ਨਹੀਂ ਤਾਂ ਮਨੋਵਿਗਿਆਨਕ ਕਹਿੰਦੇ ਆ ਔਰਤ ਆਪਣੇ ਆਪ ਨੂੰ ਇਸ ਤਰੀਕੇ ਨਾਲ ਕਦੇ ਪੇਸ਼ ਨਹੀਂ ਕਰਦੀ, ਉਹਦੇ ਅੰਦਰ ਕੁਛ ਨਾ ਕੁਛ ਇੱਦਾਂ ਦੀਆਂ ਸੈਂਸਸ ਹੁੰਦੀਆਂ ਆ। ਹਾਂ, ਉਹ ਆਪਣੇ ਆਪ ਨੂੰ ਸਜਾ ਕੇ ਸਵਾਰ ਕੇ ਇੱਕ ਸੁਨੇਹਾ ਦਿੰਦੀ ਆ, ਅਣਕਹਿਆਂ ਇੱਕ ਮੈਸੇਜ ਹੁੰਦਾ ਉਹਦਾ ਵੀ ਮੈਂ ਅਵੇਲੇਬਲ ਆ। ਇਹ ਵੀ ਉਹਦੀਆਂ ਸੈਂਸਸ ਆ, ਬਿਨਾਂ ਦੇਖੇ ਪਛਾਣ ਲੈਂਦੀਆਂ ਵੀ ਜੇ ਕੋਈ ਉਹਦੇ 'ਚ ਇੰਟਰਸਟਿਡ ਹੋਵੇ। ਉਨਾ ਚਿਰ ਉਹ ਆਪਣੇ ਆਪ ਨੂੰ, ਆਪਣੀ ਮਹਿਕ ਨੂੰ ਖਿਲਾਰਦੀ ਆ, ਉਨਾ ਚਿਰ ਉਹ ਆਪਣੇ ਆਪ ਨੂੰ ਖੋਲ੍ਹ ਕੇ ਰੱਖਦੀ ਆ ਜਿੰਨਾ ਚਿਰ ਉਹ ਜਿਹੜਾ ਇੰਟਰਸਟਿਡ ਆ ਉਹ ਧਿਆਨ ਦੇ ਰਿਹਾ ਆ। ਜੇ ਉਹ ਗਾਹਾਂ ਕੋਈ ਸਟੈਪ ਨਹੀਂ ਲੈਂਦਾ, ਫਿਰ ਉਹ ਆਪਣੇ ਆਪ ਨੂੰ ਸਮੇਟ ਲੈਂਦੀ ਆ, ਸਮੇਟ ਕੇ ਉਹ ਅੱਗੇ ਚੱਲ ਜਾਂਦੀ ਆ। ਹੁਣ ਜੇ ਉਹ ਉੱਥੋਂ ਡਿੱਗੇ, ਉਹ ਬਹੁਤ ਸਿਰੇ ਦੀ ਬਹੁਤ ਭੈੜੀ ਹਾਲਤ ਹੁੰਦੀ ਹੈ। ਜਿੰਨਾ ਚਿਰ ਉਹ ਆਪਣੇ ਆਪ ਨੂੰ ਬਚਾ ਕੇ ਰੱਖ ਸਕਦੀ ਆ, ਉਨਾ ਚਿਰ ਰੱਖੇ। ਜਿਹੜੀ ਆਪਾਂ ਜਦੋਂ ਲੋਕਾਂ ਨੂੰ ਲੋਕ ਪਤੀਣੇ ਦੀ ਗੱਲ ਜਦੋਂ ਆਉਂਦੀ ਆ ਨਾ, ਵੀ ਜਿਹੜੀਆਂ ਉਹਨਾਂ ਨੂੰ ਦਲੀਲਾਂ ਦੇਣੀਆਂ ਆ, ਜਿਹੜੀ ਸੁਹਾਗਣ ਜਿਹਨੂੰ ਕਹਿੰਦੇ, ਜਿਹਨੂੰ ਪਤੀਵਰਤਾ ਕਹਿੰਦੇ ਆ, ਜਿਹਦਾ ਸਭ ਕੁਝ ਆਪਣੇ ਪਤੀ ਲਈ ਆ, ਉਹਦਾ ਕੌਨਫੀਡੈਂਸ ਵੀ ਹੁੰਦਾ। ਉਹ ਆਪਣੇ ਆਪ ਦੇ ਵਿੱਚ ਇਹ ਨਹੀਂ ਆ ਕਿ ਉਹ ਖਾਂਵੜੂ ਨੂੰ ਇਹ ਕਹਿਣਾ ਵੀ ਹਰਾਮ ਦਿਆ ਤੈਨੂੰ ਸ਼ਰਮ ਨਹੀਂ ਆਉਂਦੀ ਇੱਦਾਂ ਨਹੀਂ, ਉਹਨੇ ਮੁਸਕਰਾ ਕੇ ਕਹਿ ਦੇਣਾ ਉਹਨੇ, ਠੀਕ ਹੈ, ਉਹਨੂੰ ਪੂਰੇ ਕੌਨਫੀਡੈਂਸ ਨਾਲ ਕਹਿ ਦੇਣਾ, ਕਿਉਂਕਿ ਉਹਦੀ ਹਰਕਤ ਹੀ ਕੋਈ ਨਹੀਂ ਇੱਦਾਂ ਦੀ ਹੋਣੀ ਜੇ ਤੋਂ ਅਗਲੇ ਨੂੰ ਹੌਸਲਾ ਹੀ ਨਹੀਂ ਪੈ ਸਕਦਾ। ਜੇ ਕਰਦਾ ਕੋਈ ਅਵੈੜਾ ਬੰਦਾ ਆਉਂਦਾ ਵੀ ਆ, ਉੱਥੇ ਰੋਕ ਦਿੰਦੀ ਆ। ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਸੀ ਵੀ ਉਹ ਗੁਰਬਾਣੀ ਦੀ ਜਿਹੜੀ ਪੰਕਤੀ ਆ, ਉਹ ਘਰ ਘਰ ਹੰਢੈ ਜਿਉ ਰਨ ਦੁਹਾਗਣ, ਜਿਹੜਾ ਉਹ ਕਿਰਦਾਰ ਆ, ਜੇ ਉਹ ਸੇਮ ਸੇਮ ਕਰੇ ਇਦਾਂ ਪਏ, ਉਹ ਵੀ ਤੇ ਜਾਂਦੀ ਆ, ਮੈਨੂੰ ਕਿਉਂ ਕਹਿੰਦੇ ਆ? ਇਹ ਲੋਕ ਪਤੀਣੇ, ਲੋਕਾਂ ਨੂੰ ਇਹ ਉਦਾਹਰਣ ਦਿੱਤੀ ਜਾ ਸਕਦੀ ਆ, ਪਰ ਕਬੀਰ ਜੀ ਕਹਿੰਦੇ ਲੋਕ ਪਤੀਣੇ ਕਛੂ ਨਾ ਹੋਵੇ ਨਾ ਹੀ RAM ਐਣਾ। ਠੀਕ ਹੈ, ਜੇ ਅੰਤਰ ਮੈਲ ਲੈ ਕੇ ਤੀਰਥਾਂ ਤੇ ਨਹਾਉਣ ਦੀ ਗੱਲ ਆ, ਤੂੰ ਲੋਕਾਂ ਨੂੰ ਕਹਿ ਸਕਦਾ ਵੀ ਹੁਣ ਮੈਂ ਨਹਾਇਆ ਆ, ਹੁਣ ਨਾ ਮੈਨੂੰ ਕੁਛ ਵੀ ਕਿਹੋ। ਪਰ ਜਿਹਨੂੰ ਰਾਮ ਕਹਿੰਦੇ, ਜਿਹਨੂੰ ਰੱਬ ਕਹਿੰਦੇ ਆ, ਜਿਹਨੂੰ ਉਸ ਸਵਰਗ 'ਚ ਬੈਠਾ ਕਹਿੰਦੇ, ਜਿਹਨੂੰ ਲੋਕ ਲੇਖਾ ਜੋਖਾ ਕਰਨੇ ਵਾਲਾ ਕਹਿੰਦੇ ਆ, ਜੇ ਹੋਇਆ ਤਾਂ ਉਹ ਇੱਦਾਂ ਆਣਾ, ਲੋਕਾਂ ਵਰਗਾ ਨਹੀਂ ਹੋਣਾ ਕਿ ਤੁਸੀਂ ਕਹਿ ਦੋ ਮੈਂ ਨਹਾ ਕੇ ਤਾਂ ਆਇਆ ਉੱਥੇ। ਲੋਕ ਪਤੀਣਾ ਕਛੂ ਨਾ ਹੋਵੇ ਨਾ ਹੀ ਰਾਮ ਐਣਾ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣੁ ਗੁਰ ਕੀ ਸੇਵਾ। ਜੇ ਨਹਾਉਣ ਦੀ ਗੱਲ ਕਰਨੀ ਆ ਤਾਂ ਸੇਵਾ ਜਿਹੜੀ ਆ ਉਹ ਸਰੀਰ ਦੀ ਨਹੀਂ, ਸੇਵਨ ਦੀ ਗੱਲ ਆ, ਉਹ ਤੁਹਾਡੀ ਸੁਰਤ ਕਰਕੇ ਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਉਹ ਜੋੜੇ ਝਾੜਨ ਝਾੜੂ ਮਾਰਨ ਉਹਦੀ ਗੱਲ ਨਹੀਂ ਹੈ। ਸਤਿਗੁਰੂ ਹੈ ਗਿਆਨ, ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਗਿਆਨ ਦੀ ਸੇਵਾ ਕੀ ਆ? ਜਿਹੜਾ ਲੈ ਲਿਆ ਉਹਨੂੰ ਹੰਡਾਉਣਾ ਆ ਤੁਸੀਂ। ਪਤਾ ਲੱਗ ਗਿਆ ਨਾ ਤੁਹਾਨੂੰ ਵੀ ਸੱਚ ਬੋਲਣਾ, ਬਸ ਫਿਰ ਕੋਈ ਵੀ ਨਹੀਂ ਦੇਖਦਾ। ਉੱਥੇ ਵੀ ਹੰਡਾਉਣਾ ਜ਼ਿੰਦਗੀ ਦੇ ਵਿੱਚ। ਪਤਾ ਲੱਗ, ਗਿਆਨ ਆ ਗਿਆ ਨਾ, ਸਤਿਗੁਰੂ ਮਿਲ ਗਿਆ, ਸੋ ਥਾਨ ਸੁਹਾਵਾ ਪਵਿੱਤ ਹੈ। ਜਿਹੜੀ ਸੰਤਾਂ ਦੀ ਸਭਾ ਦੀ ਗੱਲ ਉੱਥੇ ਤਾਂ ਹੈ, ਪਰ ਜਿੱਥੇ ਗਿਆਨ, ਜਿੱਥੇ ਜਿਹੜੀ ਬੈਠਣ ਦੀ, ਸਤਿਗੁਰ ਦੇ ਬੈਠਣ ਦੀ ਥਾਂ ਆ, ਉਹ ਸੁਰਤ ਆ ਸਾਡੀ। ਗਿਆਨ ਦੇ ਬੈਠਣ ਦੀ ਥਾਂ ਸੁਰਤ ਆ। ਜਦੋਂ ਪਤਾ ਲੱਗ ਗਿਆ ਨਾ, ਹੁਣ ਜਿਹਨੂੰ ਅਸੀਂ ਕਿਸੇ ਦੀ ਸੇਵਾ ਕਰਨੀ ਆ, ਬਜ਼ੁਰਗ ਦੀ ਸੇਵਾ ਕਰਨੀ, ਉਹ ਗਿਆ ਸੀ ਵਾਂਢੇ, ਉਹ ਸੁੱਤਾ ਪਿਆ ਸੀ ਚਵਾਰੇ 'ਚ, ਹੁਣ ਆ ਕੇ ਬਹਿ ਗਿਆ ਡਾਈਨਿੰਗ ਤੇ। ਉਹ ਹੁਣ ਕਹਿੰਦੇ ਵੀ ਜੇ ਸੇਵਾ ਕਰਨੀ ਆ ਤਾਂ ਮਨ ਲਾ ਕੇ ਧਿਆਨ ਨਾਲ ਅਗਲੇ ਨੂੰ ਜੋ ਚਾਹੀਦਾ ਉਹ ਪੁੱਛ ਕੇ ਕਰੋ। ਬਜ਼ੁਰਗ ਨੇ ਰੋਟੀ ਖਾਣੀ ਆ, ਬ੍ਰੈਡ ਖਾਣੀ ਆ, ਠੀਕ ਹੈ, ਚਾਹ ਗਰਮ ਲੈਣੀ ਆ, ਠੰਡੀ ਲੈਣੀ ਆ, ਦਾਲ ਲੈਣੀ, ਸੂਪ ਪੀਣਾ, ਰੋਟੀ ਖਾਣੀ ਆ, ਸਬਜ਼ੀ ਚਾਹੀਦੀ ਆ, ਜੋ ਉਹਨੂੰ ਚਾਹੀਦਾ। ਜੇ ਉਹ ਸਰੀਰ ਦੀ ਉਹ ਗੱਲ ਆ ਤਾਂ ਗਿਆਨ ਲਈ ਵੀ ਉਹੀ ਆ, ਠੀਕ ਹੈ। ਜਿਹੜਾ ਸਾਚਾ ਨਾਵਣੁ ਗੁਰ ਕੀ ਸੇਵਾ, ਤੇ ਉਹ ਜਿਹੜਾ ਗਿਆਨ ਮਿਲਿਆ ਆ ਨਾ, ਉਹਨੂੰ ਜ਼ਿੰਦਗੀ 'ਚ ਹੰਢਾਓ। ਜੇ ਬੈਕੁੰਠ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ ਨਾ ਜਾਣਾ, ਮਤਲਬ ਤੀਰਥਾਂ ਤੇ ਸਰੀਰ ਨੂੰ ਨਹਾਉਣ ਦੇ ਨਾਲ ਬੈਕੁੰਠ ਨਹੀਂ ਮਿਲਣਾ। ਜਦੋਂ ਗਿਆਨ ਤੁਹਾਡੇ ਅੰਦਰ ਬੈਠਾ ਆ, ਉਹਨੂੰ ਗਿਆਨ ਨੂੰ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ 'ਚ ਲਾਗੂ ਕਰ ਲੈਣਾ। ਜਿਹੜੀ ਗੱਲ ਪਤਾ ਲੱਗ ਗਈ ਤੁਹਾਨੂੰ ਪਤਾ ਲੱਗ ਗਿਆ ਗੱਡੀ ਇਹ ਖੱਬੇ ਹੱਥ ਚਲਾਉਣੀ ਆ, ਉਸ ਵੇਲੇ ਇਹ ਨਹੀਂ ਵੀ ਪੁਲਿਸ ਵਾਲੇ ਨੂੰ ਦੇਖ ਕੇ ਖੱਬੇ ਹੱਥ ਕਰ ਲਈਏ। ਉੱਦਾਂ ਐਕਸੀਡੈਂਟ ਹੋਣਾ, ਤੁਸੀਂ ਡਿੱਗੇ ਹੋਣਾ, ਲੱਤਾਂ ਟੁੱਟੀਆਂ ਹੋਣੀਆਂ, ਮੂਹਰਲੇ ਗੱਡੀ ਦੇ ਵਿੱਚੋਂ ਦੋ ਜਣੇ ਦੀ ਡੈਥ ਹੋਈ ਹੋਣੀ ਆ, ਐਂਬੂਲੈਂਸ ਜਦੋਂ ਹੋਸ਼ ਆਉਣੀ ਤੁਹਾਨੂੰ, ਐਂਬੂਲੈਂਸ ਖੜ੍ਹੀ ਹੋਣੀ ਆ, ਪੁਲਿਸ ਦੀਆਂ 30-40 ਗੱਡੀਆਂ, ਮੋਟਰਵੇ ਬਲੌਕ ਹੋਣਾ। ਉਹ ਪੁਲਿਸ ਕਰਕੇ ਨਹੀਂ, ਜੇ ਸਾਨੂੰ ਪਤਾ ਲੱਗ ਗਿਆ ਕਿ ਸਮਾਜ ਸੋਹਣਾ ਗੁਰੂ ਦੀ ਸੇਵਾ, ਗਿਆਨ ਗੁਰੂ ਕੀ ਕਹਿੰਦਾ, ਉਦੋਂ ਲੋਕ ਪਤੀਣਾ ਨਹੀਂ, ਲੋਕਾਂ ਨੂੰ ਦਿਖਾਉਣ ਲਈ ਨਹੀਂ। ਧਰਮ ਗੁਨਾਹ ਹੁੰਦਾ ਬਣਦਾ ਉਦੋਂ ਆ ਜਦੋਂ ਅਸੀਂ ਲੋਕਾਂ ਨੂੰ ਰਿਝਾਉਣ ਦੇ ਲਈ ਕਰਦੇ ਹਾਂ, ਠੀਕ ਹੈ। ਅਗਲੀ ਪੰਕਤੀ ਕਹਿੰਦੇ ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੇ। ਐਡੂ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ ਹੋ ਸਕਦੀ ਜੇ ਕੋਈ ਬੰਦਾ ਇਹ ਕਹਿੰਦਾ ਕਿ ਸਰੋਵਰ ਦੇ ਨਹਾਉਣ ਨਾਲ ਗਤ ਹੁੰਦੀ ਹੈ। ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੇ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੇ। ਮਨੋ ਕਠੋਰ ਮਰੇ ਬਨਾਰਸ ਨਰਕ ਨਾ ਬਾਂਚਿਆ ਜਾਈ, ਹਰ ਕਾ ਸੰਤ ਮਰੇ ਹੜੰਬੈ ਤਾਂ ਸਗਲੀ ਸੈਣ ਤਰਾਈ। ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ ਤਹਾਂ ਵਸੈ ਨਿਰੰਕਾਰਾ, ਕਹਿ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਜਿਹੜਾ ਇੱਥੇ ਬਹਿ ਸਕਦਾ, ਜਿਹੜਾ ਤੁਹਾਡੇ ਕੰਟਰੋਲ ਵਿੱਚ ਆ, ਜਿਹਦਾ ਰਿਸ਼ਤਾ ਸਿਰਫ ਤੇ ਸਿਰਫ ਤੁਹਾਡੇ ਨਾਲ ਆ, ਜਿਹਦੇ ਨਾਲ ਇੱਕ ਮਿੱਕ ਹੋਇਆਂ ਨੂੰ ਤੁਹਾਨੂੰ ਕੋਈ ਦੇਖ ਨਹੀਂ ਸਕਦਾ।
ਜਿਹਦੀ ਗਵਾਹੀ ਸਿਰਫ ਤੇ ਸਿਰਫ ਤੁਸੀਂ ਦੇ ਸਕਦੇ ਹੋ, ਜਿਹਦਾ ਸਰੂਰ, ਜਿਹਦਾ ਗਰੂਰ ਕੱਲਿਆਂ ਨੂੰ ਤੁਹਾਨੂੰ ਹੀ ਹੋਣਾ ਆ, ਜਿਹਦੇ ਬਾਰੇ ਸੋਚ ਕੇ, ਜਿਹਦੇ ਬਾਰੇ ਕਰਕੇ ਤੁਹਾਡਾ ਆਪਣਾ ਆਪ ਇੰਨਾ ਉੱਚਾ ਹੋ ਜਾਣਾ, ਤੁਹਾਡੀ ਆਪਣੀ ਸੋਚ ਨੇ ਇੰਨੀ ਉੱਚ, ਤੁਹਾਡੇ ਅੰਦਰ ਕੌਨਫੀਡੈਂਸ ਇੰਨਾ ਜ਼ਿਆਦਾ ਵੱਧ ਜਾਣਾ। ਕੋਈ ਹੁੰਦੇ ਆ ਨਾ ਸਮਾਜ ਵਿੱਚ ਜਿਨ੍ਹਾਂ ਦਾ ਨਾਂ ਹੁੰਦਾ, ਜੇ ਕਿਤੇ ਤੁਹਾਨੂੰ ਮੈਸੇਜ ਕਰਨ, ਤੁਹਾਡੇ ਨਾਲ ਫੋਨ ਤੇ ਗੱਲ ਕਰਨ, ਦੁਨੀਆ ਕੁਛ ਵੀ ਕਹੇ, ਤੁਹਾਨੂੰ ਉਹਦਾ ਪਤਾ ਕਿੰਨਾ ਨਸ਼ਾ ਹੁੰਦਾ। ਇੱਕ ਪੰਕਤੀ ਆ ਗੁਰਬਾਣੀ ਦੀ, ਜਿਨ ਇਹ ਜਮੂਆ ਸਿਰਜਿਆ ਤੈਂ ਰੱਖੋ ਮਨ ਮਾਹੇ। ਸਾਡੀ ਤਾਂ ਉਹਦੇ ਨਾਲ ਗੱਲਬਾਤ ਆ, ਜਿਨ੍ਹਾਂ ਜਮਾਂ ਦੀ ਤੂੰ ਗੱਲ ਕਰਦਾ ਨਾ, ਜਿਨ੍ਹਾਂ ਨਰਕਾਂ ਤੋਂ ਪੁਜਾਰੀਆ ਤੂੰ ਡਰਾਉਣਾ, ਜਿਨ੍ਹਾਂ ਬਾਰੇ ਤੂੰ ਕਹਿਣਾ ਪਈ ਇੱਦਾਂ ਦੀ ਸਰਕਾਰ ਆ, ਇੱਦਾਂ ਜਮ ਆਉਂਦੇ ਆ, ਇੱਦਾਂ ਧਰਮਰਾਜ ਲੇਖਾ ਕਰਦੇ ਆ, ਅਸੀਂ ਤਾਂ ਉਹਦੇ ਨਾਲ ਬਹਿੰਦੇ ਉੱਠਦੇ ਆ ਜਿਨ੍ਹਾਂ ਨੇ ਬਣਾਏ ਹੋਏ ਆ, ਜਿਨ੍ਹਾਂ ਦੇ ਕੰਟਰੋਲ ਵਿੱਚ ਆ, ਜਿਹਨੇ ਕਾਬੂ ਕੀਤੇ ਹੋਆ। ਜੇ ਸਮਝ ਲਈਏ ਨਾ ਉਹਨੂੰ, ਐਦਾਂ ਦਾ ਖਜ਼ਾਨਾ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ, ਇਹਨਾਂ ਨੇ ਸੰਪਟ ਪਾਠਾਂ 'ਚ, ਸਹਿਜ ਪਾਠਾਂ 'ਚ ਰੋਲ ਕੇ ਰੱਖ ਦਿੱਤਾ। ਲੜ ਰਹੇ ਵੀ ਧੂਪ ਲਾਉਣਾ, ਨਾਰੀਅਲ ਰੱਖਣਾ, ਘੜਾ ਰੱਖਣਾ ਨਹੀਂ, ਇਹ ਤੇਰਾ, ਇਹ ਤਾਂ ਰਿਸ਼ਤਾ ਉਹ ਬਿਸਤਰੇ ਵਾਲਾ ਆ, ਬੈੱਡਰੂਮ ਵਾਲਾ ਰਿਸ਼ਤਾ ਆ, ਤੇਰੇ ਲਈ ਆ। ਗੁਰੂ ਗ੍ਰੰਥ ਸਾਹਿਬ ਨੂੰ ਇੱਦਾਂ ਪੜ੍ਹੋ ਵੀ ਮੇਰੇ ਲਈ ਕੀ ਆ, ਤੇ ਜਿਹੜਾ ਗਿਆਨ ਆ ਗਿਆ ਉਹਨੂੰ ਹੰਢਾਓ ਫਿਰ। ਸਾਚਾ ਨਾਵਣੁ ਗੁਰ ਕੀ ਸੇਵਾ। ਚੇਤਾ ਰਹੇ ਸਾਨੂੰ ਪਈ ਅੰਤਰ ਮੈਲ ਜੇ ਤੀਰਥ ਨਾ ਆਵੈ ਤਿਸ ਬੈਕੁੰਠ ਨਾ ਜਾਣਾ। ਅੰਦਰ ਖੋਟ ਰੱਖ ਕੇ, ਅੰਦਰ ਬੇਈਮਾਨੀ ਰੱਖ ਕੇ, ਪਤਾ ਲੱਗ ਗਿਆ ਆ ਸਾਡੀ ਕਮਜ਼ੋਰੀ ਸਾਡੇ ਲਈ ਵੱਡੇ ਧੋਖੇ, ਵੱਡੇ ਨੁਕਸਾਨ। ਠੀਕ ਹੈ, ਉਹ ਇੱਕ ਪੰਕਤੀ ਆਉਂਦੀ ਨਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਬਸ ਉਹ ਤੋਂ ਬਚਣਾ ਅਸੀਂ।